ਉਹ ਸਾਰੀ ਤਹਿਕੀਕਾਤ
ਜਿਹੜੇ ਡਰਾਈਵਰ ਨੇ ਗੱਡੀ ਥੱਲੇ ਦਿੱਤਾ, ਉਹ ਡਰਾਈਵਰ ਮਿਲਾਓ ਸਾਨੂੰ ਬਸ। ਸਾਡਾ ਡਰਾਈਵਰ ਮਿਲਾਓ ਜਿਹੜਾ ਡਰਾਈਵਰ ਥੱਲੇ ਦਿੱਤਾ।
ਇਦਾਂ ਨਹੀਂ, ਹੁਣ ਪਤਾ ਕੀ ਹੈ, ਹੁਣ ਤੁਸੀਂ ਜਿਹੜੀ ਗੱਲ ਹੋ
ਸਾਡੀ ਬੱਚੇ ਸਾਰੇ ਸਾਂਝੇ ਹੀ ਹੁੰਦੇ ਆ ਜੀ, ਬੱਚੇ ਸਾਰੇ ਸਾਰੇ ਬੱਚੇ ਸਾਂਝੇ ਹੀ ਹੁੰਦੇ ਆ ਸਾਰਿਆਂ ਦੇ।
ਉਹ ਰੁਕ ਜਾ ਇੱਕ ਮਿੰਟ ਯਾਰ, ਇੱਕ ਮਿੰਟ।
ਸਾਨੂੰ ਡਰਾਈਵਰ ਨੂੰ ਮਿਲਾਓ, ਕੌਣ ਹੈ ਉਹ? ਬੁਲਾਓ। ਤਿੰਨ ਘੰਟੇ ਹੋ ਗਏ ਬਾਹਰ ਖੜੇ ਨੂੰ, ਸਾਲੀ ਸਾਡੇ ਤੋਂ ਗਲਤੀ ਹੋਈ ਹੈ ਡਰਾਈਵਰ।
ਯਾਰ, ਮੈਂ ਤੇਰੀ ਭਾਵਨਾ ਸਮਝਦਾ, ਪਰ ਆਪਾਂ ਕਾਨੂੰਨ ਮੁਤਾਬਕ।
ਇਹਨਾਂ ਨੇ ਇਹਨਾਂ ਨੇ ਕਾਨੂੰਨ ਡਰਾਈਵਰ ਮਿਲਾਓ, ਕਾਨੂੰਨ ਕਾਨੂੰਨ ਅੱਜ ਦਿੱਤਾ ਵਾ, ਕਾਨੂੰਨ ਕੀ ਕਰੂਗਾ? ਇਹਨਾਂ ਤੇ ਕਾਰਵਾਈ ਕਰੋ। ਨਹੀਂ।
ਉਹ ਭਾਈ ਸਾਹਿਬ, ਹਲੋ, ਏਦਾਂ ਨਹੀਂ ਕਰਨਾ ਯਾਰ, ਹੱਦ ਹੋ ਗਈ ਤੁਹਾਡੀ, ਕਮਾਲ ਕਰਦਾ ਯਾਰ।
ਸਾਡੀ ਗਈ ਆ, ਸਾਡੀ ਕੁੜੀ ਮਰੀ ਆ। ਸਾਡੇ ਲੱਗ ਜੇ ਨਿਆਣੇ ਦੇ, ਉਹ ਨਹੀਂ ਬਰਦਾਸ਼ਤ ਹੁੰਦੀ। ਸਾਡੇ ਤਾਂ ਕੁੜੀ ਚਲੇ ਗਈ, ਕੁੜੀ ਗਈ ਆ ਸਾਡੀ। ਡਰਾਈਵਰ ਮਿਲਾਓ ਸਾਨੂੰ, ਕੌਣ ਆ? ਡੇਢ ਸੌ ਅੰਦਰ ਆ ਦਿੰਦੇ। ਉਹ ਡਰਾਈਵਰ ਬੁਲਾਓ, ਡਰਾਈਵਰ ਬੁਲਾਓ ਸੀਗਾ, ਡਰਾਈਵਰ ਬੁਲਾਓ ਉਹਨੂੰ। ਆਖਣ ਨਿਆਣੇ ਦੇ ਮਾੜੀ ਸੱਟ ਲੱਗਦੀ ਨਾ, ਉਹ ਨਹੀਂ ਬਰਦਾਸ਼ਤ ਹੁੰਦੀ। ਤੁਸੀਂ ਕੁੜੀ ਮਾਰਦੀ। ਆਪਣੇ ਆਪ ਦੇ ਚਪੇੜਾਂ ਮਾਰਦੇ ਪਏ ਆ ਜੀ।
ਮੌਕੇ ਬਾਹਰ ਜਾ ਤੋਂ ਗੱਡੀ ਕਿਹਦਾ ਬਾਹਰ ਕੱਢਦੀ, ਗੱਡੀ ਉੱਥੇ ਰੁਕਣੀ ਚਾਹੀਦੀ।
ਬੈਠੋ ਜੀ, ਬੈਠੋ।
ਗੇਟ ਖੋਲਣਾ ਹੀ ਨਹੀਂ ਜੀ, ਤੁਸੀਂ ਖੜੇ ਰਹੋ, ਸਾਨੂੰ ਪਰਵਾਹ ਨਹੀਂ ਤੁਹਾਡੀ, ਤੁਸੀਂ ਖੜੇ ਰਹੋ। ਟੀਚਰਸ ਵੀ ਬਦਤਮੀਜ਼ੀ ਨਾਲ ਅੱਗੇ ਬੋਲਦੇ ਪਏ। ਗੇਟ ਮੈਨ ਤਾਂ ਚਲੇਗਾ ਉਧਰ, ਕਹਿੰਦਾ ਅਸੀਂ ਗੇਟ ਨਹੀਂ ਖੋਲਣਾ। ਫਿਰ ਜੇ ਹਾਰ ਕੇ ਜਦ ਪੇਰੈਂਟਸ ਵੱਲੋਂ ਗੇਟ ਖੜਕਾਇਆ ਗਿਆ ਕਿ ਸਾਡੇ ਬੱਚੇ ਦੱਸੋ ਕਿੱਥੇ, ਠੀਕ ਨੇ ਅੰਦਰ, ਉਸ ਤੋਂ ਬਾਅਦ ਜਾ ਕੇ ਇਹਨਾਂ ਨੇ ਫਿਰ ਗੇਟ ਖੋਲ੍ਹਿਆ, ਫਿਰ ਅਸੀਂ ਅੰਦਰ ਆਏ। ਹੁਣ ਵੀ ਸਾਨੂੰ ਪਤਾ ਨਹੀਂ ਜੀ ਹਾਲੇ ਸਾਡੇ ਬੱਚੇ ਕਿੱਥੇ ਹੈ ਜੀ। ਮੈਂ ਆਪਣੀ ਸਿਸਟਰ ਨੂੰ ਲੈਣ ਆਇਆ ਸਕੂਲੋਂ, ਹੁਣ ਪਤਾ ਨਹੀਂ ਕਿੱਧਰ ਹੈ ਜੀ। ਪਰਿਵਾਰ ਜੀ ਮੇਰੇ ਖਿਆਲ ਅੰਦਰ ਹੀ ਸਕੂਲ 'ਚ ਹੋਏਗਾ।
ਅੱਜ ਉਹਦੇ ਨਾਲ ਰਲ ਕੇ ਕਿਉਂ ਨਹੀਂ ਆਪਾਂ ਇਕੱਠੇ ਹੁੰਦੇ ਪਏ? ਠੀਕ ਹੈ ਨਾ? ਤੁਸੀਂ ਅੱਜ ਅਗਰ ਤੁਸੀਂ ਵੇਟ ਕਰਦੇ ਪਏ ਸਾਡੇ ਬੱਚੇ ਨਾਲ ਵੀ ਏਦਾਂ ਹੋਵੇ। ਬਿਲਕੁਲ ਭਾਜੀ। ਤੁਸੀਂ ਆਹ ਵੇਟ ਕਰਦੇ ਪਏ ਹੋ। ਇਹ ਬੰਦਾ ਸੁਣਦਾ ਹੀ ਨਹੀਂ, ਕਿਸੇ ਦੀ ਗੱਲ ਨਹੀਂ ਸੁਣਦਾ। ਇਹ ਅਹੰਕਾਰ, ਇੰਨਾ ਅਹੰਕਾਰ ਤਾਂ ਹੀਰੋ ਵਾਲਿਆਂ ਦੇ ਵਿੱਚ ਨਹੀਂ ਜਿੰਨਾ ਅਹੰਕਾਰ ਇਹਦੇ ਵਿੱਚ ਵੜਿਆ ਹੋਇਆ ਹੈ।
ਜਿਹੜੇ ਡੇਲੀ ਕੈਮਰੇ ਚੱਲਦੇ ਸੀ, ਪੰਦਰਾਂ ਸਾਲ ਮੈਂ ਸਕੂਲ 'ਚ ਪੜ੍ਹਿਆ, ਰੋਜ਼ ਕੈਮਰੇ ਚੱਲਦੇ ਸੀ। ਹੁਣ ਅੱਜ ਸਵੇਰੇ ਵਾਰਦਾਤ ਹੋਈ ਹੈ ਤੇ ਕੈਮਰੇ ਦੀ ਜਿਹੜੀ ਵਾਇਰਿੰਗ ਹੈ ਉਹ ਕੱਟ ਦਿੱਤੀ ਗਈ ਹੈ। ਆਪਣੀ ਜਿਹੜੀ ਨਿਕ- ਨਲਾਇਕੀ ਨੂੰ ਛੁਪਾਇਆ ਜਾ ਰਿਹਾ ਸ਼ਰੇਆਮ। ਇਹ 'ਚ ਰੋਜ਼ ਹੁੰਦਾ ਜੀ ਇੱਥੇ ਡੇਲੀ, ਇਹ 'ਚ ਕੋਈ ਲਾਅ ਆਰਡਰ ਨਹੀਂ ਹੈ। ਸਕੂਲ ਦੇ ਬਾਹਰ ਸ਼ਰੇਆਮ ਲੜਾਈਆਂ ਹੁੰਦੀ ਹੈ, ਗੁੰਡਾਗਰਦੀ ਹੁੰਦੀ ਹੈ। ਸਕੂਲ ਦੇ ਅੰਦਰ ਵੀ ਸ਼ਰੇਆਮ ਬੱਸਾਂ ਵਾਲੇ ਓਵਰ ਸਪੀਡ ਕਰਦੇ ਆ। ਉਸ ਉਸ ਤੋਂ ਬਾਅਦ ਵੀ ਕੋਈ ਕੋਈ ਵੀ ਇਹਦੇ 'ਚ ਪ੍ਰਿੰਸੀਪਲ ਵੱਲੋਂ ਕੋਈ ਐਕਸ਼ਨ ਨਹੀਂ ਲਿੱਤਾ ਜਾਂਦਾ। ਇਹ 'ਚ ਪ੍ਰਿੰਸੀਪਲ ਵੀ ਰਲਿਆ ਮਿਲਿਆ ਹੋਇਆ।
ਜਦੋਂ ਹਾਦਸਾ ਹੋਇਆ?
ਨਹੀਂ ਜੀ, ਅਸੀਂ ਨਹੀਂ ਦੇਖਿਆ ਜੀ। ਇਹ ਮਾਰਨਿੰਗ ਦੀ ਵਾ- ਅਹ ਗੱਲ ਹੈ। ਇਹ ਜੀ ਇੱਥੇ ਦੀ ਗੱਲ ਹੈ, ਸਵੇਰੇ ਸਾਢੇ ਅੱਠ ਵਜੇ ਦੇ ਕੋਲ ਦੀ ਗੱਲ ਹੈ। ਬੱਚੀ ਆ ਰਹੀ ਸੀ ਤੇ ਉਹਦੇ ਉੱਤੋਂ ਵੈਨ ਡਰਾਈਵਰ ਵੱਲੋਂ ਬੱਸ ਚੜਾਈ ਗਈ ਹੈ ਔਰ ਉਸ ਤੋਂ ਬਾਅਦ ਇਸ ਟਾਈਮ ਨਾ ਇਸ ਟਾਈਮ ਮੌਕੇ ਤੇ ਬੱਸ ਡਰਾਈਵਰ ਹੈ, ਬੱਸ ਵੀ ਸਕੂਲ ਦੇ ਬਾਹਰ ਚਲੇ ਗਈ, ਬੱਸ ਵੀ ਕਿੱਥੇ ਗਈ ਤੇ ਵੈਨ ਡਰਾਈਵਰ ਵੀ ਕਿੱਥੇ ਗਿਆ, ਇਸ ਟਾਈਮ ਕੁਝ ਨਹੀਂ ਪਤਾ ਉਹਦਾ ਵੀ।
ਮਤਲਬ ਕਿਸ ਤਰੀਕਾ ਬੱਚਾ ਖੇਲ ਰਹੀ ਸੀ ਜਾਂ
ਬੱਚਾ ਜੀ ਆਪਣੇ ਕਲਾਸ 'ਚ ਜਾ ਰਿਹਾ ਸੀਗਾ। ਇੰਨੇ ਜੋ ਪਤਾ ਲੱਗਿਆ ਮੈਨੂੰ ਕਿ ਉਹ ਕਲਾਸ 'ਚ ਜਾ ਰਿਹਾ ਸੀ ਤੇ ਉਹਦੇ ਥ- ਅ, ਉਹਦੇ ਕੋਲ ਜਿਹੜੀ ਵੈਨ ਸੀਗੀ, ਉਹਦੇ ਕੋਲ ਜਿਹੜੀ ਆਈ ਹੈ, ਉਹਦੇ ਉੱਤੋਂ ਜਿਹੜੀ ਵੈਨ ਲੰਘੀ ਆ ਔਰ ਬੱਚੇ ਨੂੰ ਡੀਐਮਸੀ ਹਸਪੀਟਲ ਲੈ ਕੇ ਗਏ ਗਏ ਉਹਦਾ ਪਤਾ ਲੱਗਿਆ ਕਿ ਉਹਦੀ ਔਨ the spot death ਹੋ ਚੁੱਕੀ।
ਜਿਹੜਾ ਸਵੇਰੇ ਸਾਢੇ ਅੱਠ ਵਜੇ ਬੱਚੇ ਦੀ ਡੈਥ ਹੋਈ ਹੈ ਬ- ਸਕੂਲ ਬੱਸ ਦੇ ਨੀਚੇ ਆ ਕੇ, ਟਾਇਰ ਦੇ ਨੀਚੇ ਆ ਕੇ, ਤੇ ਉਹਦੀ ਇਤਲਾਹ ਮਿਲੀ ਸੀਗੀ। ਉਹਦੇ ਬੱਚਾ ਹੁਣ ਲੈ ਗਏ ਸੀਗੇ ਫੋਰਟਿਸ ਹਸਪੀਟਲ ਤੇ ਬਾਕੀ ਹੁਣ ਕੈਮਰੇ ਚੈੱਕ ਕਰਦੇ ਪਏ, ਸਾਰੀ ਤਹਿਕੀਕਾਤ ਕਰਕੇ ਦੱਸਦੇ।
ਅੱਛਾ, ਬੱਸ ਦੇ ਥੱਲੇ, ਸਕੂਲੀ ਬੱਸ ਦੇ ਥੱਲੇ ਬੱਚੀ ਆਈ ਹੈ?
ਬੱਚਾ ਟਾਇਰ ਦੇ ਥੱਲੇ ਉਹਦਾ ਸਿਰ।
ਸਕੂਲ ਦੇ ਅੰਦਰ ਹੀ?
ਸਕੂਲ ਦੇ ਅੰਦਰ।
ਅੱਛਾ, ਉਹਦੀ ਡੈਥ ਹੋ ਗਈ।
ਬੱਚੇ ਡੈਥ
ਖੇਲਦੇ ਉਹਦੀ ਸਰ ਹੋਈ ਆ ਜਾਂ ਕਿਵੇਂ ਹੋਇਆ ਵਾ?
ਉਹ ਹੁਣ ਡਰਾਈਵਰ ਤੋਂ ਸਾਰੀ ਗੱਲ ਕਲੀਅਰ ਹੋ ਜਾਏਗੀ।
ਇੱਥੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਸੀ, ਇਹਨਾਂ ਦਾ ਆਰੋਪ ਹੈ ਕਿ ਕੈਮਰੇ ਲਾਹ ਲਿੱਤੇ ਗਏ।
ਨਹੀਂ ਨਹੀਂ, ਇਹੋ ਜਿਹੀ ਅਜੇ ਕੋਈ ਦੇਖ ਰਹੇ ਹਾਂ ਅਸੀਂ, ਅਜੇ ਕੋਈ ਇੱਥੇ ਦੇਖ ਲੈਣਾ ਕਿੱਥੋਂ ਲਾਇਆ, ਅਜੇ ਤੱਕ ਕੋਈ ਇਹੋ ਜਿਹੀ ਗੱਲ ਜੋ ਕਾਰਵਾਈ ਕਾਨੂੰਨ ਮੁਤਾਬਕ ਜੋ ਕਾਰਵਾਈ ਬਣਦੀ ਅਸੀਂ ਕਰ ਰਹੇ ਹਾਂ।
ਤੁਸੀਂ ਕਿਹੋ ਜਿਹੀ ਕਾਰਵਾਈ ਕਰ ਰਹੇ ਹੋ? ਲਾਪਰਵਾਹੀ ਨਹੀਂ, ਇਹ ਬੱਸ ਸਕੂਲ ਦੀ ਸੀ ਕਿ ਬਾਹਰ ਦੀ ਸੀ?
ਇਹ ਸਕੂਲ ਦੀ ਸੀ, ਸਕ- ਸਕੂਲ ਨਾਲ ਅਟੈਚ ਸੀਗੀ, ਸਕੂਲ ਬੱਚਿਆਂ ਦੀ ਬੱਸ।
ਬੱਚੀ ਕਿੰਨੇ ਸਾਲ ਦੀ ਸੀ, ਕਿਹੜੀ ਕਲਾਸ 'ਚ ਪੜ੍ਹਦੀ ਸੀ?
ਇਹ ਫਸਟ ਚ ਪੜ੍ਹਦੀ, ਛੇ ਸੱਤ ਸਾਲ ਦੀ।